ਸਵਾਲ ਆਇਆ ਬਹੁਤ ਸੋਹਣਾ ਕਿ ਘਰ ਦੇ ਵਿੱਚ ਐਨਰਜੀ ਨੂੰ ਕਿੱਦਾਂ ਠੀਕ ਕਰੀਏ। ਘਰ ਦੇ ਵਿੱਚ ਐਨਰਜੀ, ਤੁਹਾਡੀ ਐਨਰਜੀ ਹੋਵੇ, ਤੁਹਾਨੂੰ ਪਤਾ ਹੀ ਹੈ, self love breathing practice. Breathing practice ਘਰ ਦੀ ਐਨਰਜੀ ਵੀ ਠੀਕ ਕਰਦੀ ਹੈ, ਪਰ ਬਹੁਤ ਵਾਰ ਅਗਰ ਕਿਸੇ ਹੋਰ ਦੇ ਅੰਦਰ negative ਐਨਰਜੀ ਹੈਗੀ ਹੈ, ਭਾਵ ਤੁਹਾਡੇ ਆਲੇ ਦੁਆਲੇ ਕਲੇਸ਼ੀ ਹੈਗੇ ਨੇ ਜਾਂ ਕੋਈ ਕਲੇਸ਼ੀ ਘਰ 'ਚ ਆ ਕੇ ਗਿਆ ਹੈਗਾ, ਤਾਂ ਉਸ ਵੇਲੇ ਤੁਸੀਂ ਜਿਹੜੀ ਐਨਰਜੀ ਕਲੀਅਰਿੰਗ ਕਰ ਸਕਦੇ ਹੋ। ਧੂਫ ਤੁਹਾਨੂੰ ਪਤਾ ਹੀ ਹੈ, ਆਪਾਂ ਇਹਨੂੰ ਬਾਲਦੇ ਹੁੰਦੇ ਹਾਂ ਹਮੇਸ਼ਾ। ਧੂਫ ਬਾਲ ਸਕਦੇ ਹੋ, ਮੋਮਬੱਤੀ ਜੀ ਨੂੰ ਬਾਲ ਸਕਦੇ ਹੋ। ਤੁਸੀਂ ਕਹਿੰਦੇ ਹੋਵੋਗੇ ਮੇਰੇ ਹੱਥ ਇੰਨੇ ਜ਼ਿਆਦਾ ਕਿਉਂ ਰਾਈਟ ਨਾ ਹੋਏ ਹੋਏ ਆ ਕਾਲੇ, because ਮੈਂ ਐਕਚੁਅਲੀ ਦਾਲਚੀਨੀ ਦਾਲਚੀਨੀ ਨੂੰ ਬਾਲ ਕੇ ਬੁਝਾ ਕੇ ਜਿਹੜਾ ਧੂਆਂ ਹੈਗਾ ਇਹ ਘਰ ਦੇ ਵਿੱਚ ਇਹ ਕਲੀਨ ਕਰਦਾ ਆ। ਇਹ ਵੈਸੇ ਵੀ ਬਹੁਤ ਵਧੀਆ ਹੁੰਦਾ, ਜਿੱਦਾਂ ਜਿਹਨੂੰ ਕਹਿੰਦੇ ਹੁੰਦੇ ਨਾ ਕਿ ਆਪਣਾ ਘਰ ਦੇ ਵਿੱਚ ਖੁਸ਼ਹਾਲੀ ਦੇ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ। ਇਹ ਸੰਤਰੇ ਦਾ ਛਿਲਕਾ ਜੀ, ਸੰਤਰੇ ਦੇ ਛਿਲਕੇ ਨੂੰ ਸੁਕਾ ਕੇ ਇਹਨੂੰ ਅੱਗ ਲਾ ਲਓ, ਘਰ ਦੇ ਵਿੱਚੋਂ negativity ਦੂਰ ਹੁੰਦੀ ਹੈ। ਤੇ ਬਾਕੀ ਹੈਗੀ ਹੈ ਫਿਰ ਉਸ ਤੋਂ ਬਾਅਦ ਸਭ ਦਾ ਸਿਰਾ, ਐਂਡ that is ਤੁਹਾਨੂੰ ਪਤਾ ਹੀ ਹੈ, ਪਾਲੋ ਸੰਤੋ। ਪਾਲੋ ਸੰਤੋ ਮੀਨਸ ਸੰਤਾਂ ਵਾਲੀ ਲੱਕੜ, ਹੋਲੀ ਵੁੱਡ। ਇਹ ਆਉਂਦੀ ਹੈਗੀ ਹੈ ਸਾਊਥ ਅਮਰੀਕਾ ਤੋਂ, ਮੋਸਟਲੀ ਪੈਰੂ ਤੋਂ। ਤੇ ਤੁਹਾਨੂੰ ਪਤਾ ਹੀ ਹੈ ਪੈਰੂ ਦੇ ਵਿੱਚ ਸ਼ਾਮਨਿਜ਼ਮ ਬਹੁਤ ਹੈਗਾ ਹੈ। ਸ਼ਾਮਨਿਜ਼ਮ ਮੀਨਸ ਆਪਣੀ ਜਿਹੜੀ ਹੋਲਿਸਟਿਕ ਹੀਲਿੰਗ ਹੁੰਦੀ ਹੈ, ਭਾਵ ਐਨਰਜੀ ਹੀਲਿੰਗ। ਤਾਂ ਇਹ ਜਿਹੜੀ ਲੱਕੜ ਹੈਗੀ ਹੈ, ਇਹ ਤੁਹਾਡੇ ਆਲੇ ਦੁਆਲੇ ਤੋਂ, ਤੁਹਾਡੇ ਜ਼ਿੰਦਗੀ ਦੇ ਵਿੱਚੋਂ, ਤੁਹਾਡੇ ਘਰ ਦੇ ਵਿੱਚੋਂ ਜਿਹੜੀ negativity ਹੈਗੀ ਹੈ ਨਾ, ਨੈਗੇਟਿਵ ਐਨਰਜੀ ਹੈ, ਉਹ ਸਾਰੀ ਦੂਰ ਕਰ ਦਿੰਦੀ ਹੈ। ਓਕੇ ਜੀ, ਤੁਸੀਂ ਮਹਿਸੂਸ ਕਰੋਗੇ ਕਿ ਆਪਾਂ ਜਦੋਂ ਹੁਣ ਇਹਨੂੰ ਤੁਹਾਡੇ ਆਲੇ ਦੁਆਲੇ ਬਾਲਿਆ ਹੋਇਆ ਹੈਗਾ ਤਾਂ ਤੁਹਾਡੀ ਜ਼ਿੰਦਗੀ ਦੇ ਇਹ ਪਲ ਇਸ ਵੇਲੇ ਬਹੁਤ ਸੋਹਣੇ ਆ। You feeling light, feeling better. Yeah. ਇਹ ਤਾਂ ਸੀ ਐਨਰਜੀ ਕਲੀਅਰਿੰਗ। ਬਾਕੀ ਆਪਣੀ ਐਨਰਜੀ ਵਧੀਆ ਰੱਖੋ, ਸੜਦਿਆਂ ਨੂੰ ਸੜਨ ਦਿਓ, ਪਰਵਾਹ ਨਹੀਂ ਕਰੀਦੀ।